ਜਲੰਧਰ ਵੈਸਟ ਦੇ ਵਿੱਚ ਨਾ ਮਾਤਰ ਲੋਕ ਰਹਿ ਗਏ, ਨਾ ਮਾਤਰ ਲੋਕ, ਜਿਨ੍ਹਾਂ ਦੇ ਮੂੰਹ ਦੇ ਵਿੱਚ ਬਾਰ-ਬਾਰ ਪਾਣੀ ਆਂਦਾ, ਮੈਂ ਐਮਐਲਏ ਬਣ ਜਾਣਾ, ਮੈਂ ਐਮਐਲਏ ਬਣ ਜਾਣਾ, ਮੈਂ ਐਮਐਲਏ ਬਣ ਜਾਣਾ। ਉਹਨਾਂ ਲੋਕਾਂ ਨੂੰ ਇਹੀ ਲਾਲਚ ਹੈ ਕਿ ਕਦੋਂ ਸ਼ੀਤਲ ਅੰਗੁਰਾਲ ਦਾ ਅਸਤੀਫਾ ਮਨਜ਼ੂਰ ਹੋਵੇ ਕਿ ਸ਼ਾਇਦ ਮੇਰਾ ਨੰਬਰ ਲੱਗ ਜਾਣਾ ਸੀ। ਦੋਸਤੋ, ਕੋਈ ਇਹਦੀਆਂ ਕੱਚੀਆਂ ਖੇਡਾਂ ਨਹੀਂ ਮੈਂ ਖੇਡੀਆਂ। ਅਜੇ ਤੇ ਮੈਂ ਐਮਐਲਏ ਉਤਰਿਆ ਨਹੀਂ, ਜੇ ਉਤਰੂੰਗਾ ਤੁਹਾਡੇ ਆਸ਼ੀਰਵਾਦ ਆ, ਤੁਹਾਡੇ ਕੋਲ ਸੇਵਾ ਲੈ ਕੇ ਜਾਵਾਂਗੇ। ਤੁਸੀਂ ਜੇ ਜਿਹੜੀ ਸੇਵਾ ਮੈਨੂੰ ਬਖਸ਼ੀ ਹੈ, ਉਹ ਤੇ ਮੈਂ ਜ਼ਿੰਮੇਵਾਰੀਆਂ ਅਜੇ ਨਿਭਾ ਰਿਹਾ, ਉਹ ਨਿਭਾਉਂਦਾ ਰਵਾਂਗਾ। ਇਹਨਾਂ ਲੋਕਾਂ ਦੇ ਮੂੰਹ 'ਚ ਜਿਹੜਾ ਪਾਣੀ ਆ ਰਿਹਾ, ਉਹਦਾ ਜਿਹੜਾ ਪਾਣੀ ਜਿਹੜਾ ਜਿਹਨਾਂ ਮੂੰਹ 'ਚ ਆ ਰਿਹਾ ਸੀ, ਉਹ ਵੀ ਭਗਵੰਤ ਮਾਨ ਨੇ ਕੁਝ ਦਿਨ ਪਹਿਲੇ ਇਹਨਾਂ ਲੋਕਾਂ ਨੂੰ ਵੀ ਘਰ ਬਿਠਾ ਦਿੱਤਾ, ਜਿਹੜੇ ਲੋਕ ਬੜੀ ਟੱਪੂ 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 ਕਰ ਰਹੇ ਸੀ ਕਿ ਮੈਂ ਐਮਐਲਏ ਬਣ ਜਾਣਾ, ਮੈਂ ਐਮਐਲਏ ਬਣ ਜਾਣਾ। ਕੋਈ ਐਮਐਲਏ ਬਣਨ ਦਾ ਉਹ ਸੁਪਨੇ ਦੇਖ ਰਿਹਾ ਜਿਹੜਾ ਅੱਜ ਪਾਰਟੀ ਦੀ ਕੁਰਸੀ ਤੇ ਬੈਠ ਕੇ ਲੋਕਾਂ ਕੋਲ ਸ਼ਾਮੀ ਕੋਲਡ ਡਰਿੰਕਾਂ ਫ੍ਰੀ ਮੰਗਾਉਂਦਾ, ਘਰ ਦੇ ਵਿੱਚ ਠੰਡੇ ਫ੍ਰੀ ਕਿੱਥੋਂ ਆ ਜਾਣ, ਕਿ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ, ਕਿ ਮੈਨੂੰ ਲੋਕ ਕੋਲਡ ਡਰਿੰਕਾਂ ਫ੍ਰੀ ਕਿੱਥੋਂ ਮਿਲ ਜਾਣ, ਮੇਰਾ ਤੇਲ ਕਿੱਦਾਂ ਪੈ ਜਾਵੇ। ਅਗਰ ਕਿਸੇ ਫਰਨੀਚਰ ਵਾਲੀ ਦੁਕਾਨ ਤੇ ਕਿਸੇ ਦੇ ਘਰ ਦੇ ਜਾਂਦਾ ਕਿ ਮੈਨੂੰ ਮੈਨੂੰ ਪਹਿਲੇ ਪੁੱਛਿਆ ਜਾਂਦਾ ਕਿ ਕਿਸੇ ਫਰਨੀਚਰ ਵਾਲੇ ਦੇ ਘਰ ਲੈ ਕੇ ਜਾਓਗੇ, ਮੈਨੂੰ ਉੱਥੇ ਮਿਲੇਗਾ ਕੀ?